ਜਿੰਨਾ ਵਿੱਚੋਂ ਮੁਢਲੇ ਰੂਪ ਵਿੱਚ ਪਹਿਲਾ ਜਿਹੜਾ ਏਜੰਡਾ ਸੀਗਾ ਉਹ ਪੰਜਾਬ ਰਾਜ ਐਨ ਆਰ ਆਈ ਕਮਿਸ਼ਨ ਆ ਜਿਹੜਾ ਉਹਦੀ ਸਾਲਾਨਾ ਰਿਪੋਰਟ ਸੀਗੀ ਸਾਲਾਨਾ ਪਿਛਲੇ ਸਾਲ ਦੌਰਾਨ ਉਹਨਾਂ ਨੇ ਕੀ ਕੀ ਕੰਮ ਕੀਤਾ ਉਹ ਸਾਲਾਨਾ ਰਿਪੋਰਟ ਜਿਹੜੀ ਆ ਅੱਜ ਦੀ ਇਸ ਕੈਬਨਿਟ ਚ ਰੱਖੀ ਗਈ ਯੂ نو ਸਾਰਿਆਂ ਨੇ ਪਾਸ ਕੀਤਾ ਔਰ ਉਸ ਤੋਂ ਬਿਨਾ ਦੂਸਰਾ ਜਿਹੜਾ ਸੀਗਾ ਕਿ ਪਰਸਨਲ ਡਿਪਾਰਟਮੈਂਟ ਦੇ ਅੰਦਰ ਪਰਸਨਲ ਡਿਪਾਰਟਮੈਂਟ ਦੇ ਅੰਦਰ ਲਗਭਗ 800 ਤੋਂ ਉੱਪਰ ਕੇਸ ਜਿਹੜੇ ਨੇਗੇ ਉਹ ਆਂਧਰੇਬਲ ਹਾਈ ਕੋਰਟ ਚ ਚੱਲ ਰਹੇ ਨੇਗੇ ਉਹਨਾਂ ਕੇਸਾਂ ਦੇ ਅੰਦਰ ਜਦੋਂ ਸਾਡੇ ਆਫੀਸਰ ਸਾਹਿਬ ਆ ਜਾਂਦੇ ਨੇ ਤਾਂ ਕਿਤਨੇ ਕਿਤੇ ਕੋਈ ਨਾ ਕੋਈ ਟੈਕਨੀਕਲ ਕਲਟੀ ਰਹਿ ਜਾਂਦੀਆਂ ਨੇਗੀਆਂ ਕੋਈ ਨਾ ਕੋਈ ਲੀਗਲ ਹਿਚ ਰਹਿ ਜਾਂਦੀ ਆ ਤਾਂ ਉਹਨੂੰ ਠੀਕ ਕਰਨ ਦੇ ਲਈ ਅੱਜ ਅਸੀਂ ਇੱਕ ਨਵੀਂ ਅਸਾਮੀ ਦੀ ਰਚਨਾ ਕੀਤੀ ਆ ਜਿਹੜੀ ਆ ਲਾਅ ਆਫੀਸਰ ਹੋਊਗਾ ਲਿਟੀਗੇਸ਼ਨ ਦਾ ਤਾਂ ਕਿ ਜਿਹੜਾ ਪਰਸਨਲ ਡਿਪਾਰਟਮੈਂਟ ਦਾ ਕੰਮਕਾਰ ਆ ਉਹ ਅੱਛੇ ਤਰੀਕੇ ਦੇ ਨਾਲ ਠੀਕ ਠੰਗ ਨਾਲ ਚੱਲ ਸਕੇ ਇਸ ਤੋਂ ਬਿਨਾ ਇਹ ਫੈਸਲਾ ਲੈਂਦੇ ਆ ਇੱਕ ਬਹੁਤ ਵੱਡਾ ਸੀਆ ਦਾ ਵਾਟਰ ਐਮੈਂਡਮੈਂਟ ਐਕਟ 2024 ਪ੍ਰੋਵੈਂਸ਼ਨ ਆਫ ਪ੍ਰੋਵੈਂਸ਼ਨ ਐਂਡ ਕੰਟਰੋਲ ਆਫ ਪੋਲੂਸ਼ਨ ਐਮੈਂਡਮੈਂਟ ਐਮੈਂਡਮੈਂਟ ਐਕਟ 2024 ਦੇ ਵਿੱਚ ਇੱਕ ਬਹੁਤ ਵੱਡੀ ਸੋਧ ਕੀਤੀ ਗਈ ਅੱਗੇ ਇਸ ਐਕਟ ਦੇ ਦੌਰਾਨ ਅੱਗੇ ਇਸ ਐਕਟ ਦੇ ਵਿੱਚ ਇਹ ਹੁੰਦਾ ਸੀਗਾ ਕਿ ਸਜ਼ਾ ਦਾ ਪ੍ਰਬੰਧ ਸੀਗਾ ਕਿ ਜੇਕਰ ਕੋਈ ਵਿਅਕਤੀ ਇਸ ਐਕਟ ਦੀ ਕਿਸੇ ਵੀ ਪ੍ਰੋਵੀਜ਼ਨ ਨੂੰ ਤੋੜਦਾ ਸੀਗਾ ਤਾਂ ਉਹਨੂੰ ਸਜ਼ਾ ਸਾਲ 6 ਮਹੀਨੇ 3 ਮਹੀਨੇ ਜਿਹੜੇ ਨੇਗੇ ਉਹ ਕੀਤੀ ਜਾਂਦੀ ਸੀ ਹੁਣ ਉਹਨੂੰ ਡੀਕ੍ਰਿਮੀਨਲਾਈਜ਼ ਕੀਤਾ ਗਿਆ ਹੈਗਾ ਸੋ ਉਸ ਦੇ ਤਹਿਤ ਉਸ ਦੇ ਤਹਿਤ ਜਿਹੜਾ ਹੁਣ ਵੱਡਾ ਫੈਸਲਾ ਕੀਤਾ ਗਿਆ ਕਿ ਹੁਣ ਜੇਲ੍ਹ ਚ ਨਹੀਂ ਜਾਊਗਾ ਬਲਕਿ ਉਹਨੂੰ ਮਾਨਿਟਰਿੰਗ ਜਿਹੜੇ ਪੈਸੇ ਨੇ ਫਾਈਨ ਜਿਹੜਾ ਜੇ ਮੈਂ ਗੱਲ ਕਰਾਂ ਪੈਲੰਟੀ ਦੇ ਰੂਪ ਵਿੱਚ ਫਾਈਨ ਦੇਣਾ ਪਊਗਾ ਜਿਹੜਾ 5000 ਤੋਂ ਲੈ ਕੇ 15 ਲੱਖ ਤੱਕ ਵੱਖ-ਵੱਖ ਪ੍ਰਵੀਜ਼ਨਾਂ ਚ ਹੋਊਗਾ ਜੇਕਰ ਕੋਈ ਇਸ ਐਕਟ ਦੇ ਅੰਦਰ ਕੋਈ ਵੀ ਗਲਤੀ ਕਰਦਾਗਾ ਜਿਹੜੀ ਆਲਰੇਡੀ ਸੀਗੀ ਉਹ ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ ਵੀ ਐਕਟ ਨੂੰ ਸੋਧਿਆ ਗਵਰਨਮੈਂਟ ਆਫ ਇੰਡੀਆ ਨੇ ਸੋਧਿਆ ਲਗਭਗ 18 ਸਟੇਟਾਂ ਨੇ ਵੀ ਇਸ ਐਕਟ ਨੂੰ ਸੋਧਿਆ ਤੋਂ ਪੰਜਾਬ ਰਾਜ ਜਿਹੜਾ 19ਵਾਂ ਸਟੇਟ ਆ ਜਿਹਦੇ ਅੰਦਰ ਅਸੀਂ ਇਹ ਪ੍ਰੋਵੀਜ਼ਨਾਂ ਚੇਂਜ ਕੀਤੀਆਂ ਨੇ ਹੁਣ ਸੈਂਟੈਂਸ ਜਿਹੜਾ ਹੈਗਾ ਜਿਹਨੂੰ ਆਪਾਂ ਕਹਿ ਦਈਏ ਜੇਲ੍ਹ ਜਾਣ ਦਾ ਜਿਹੜਾ ਕੰਮ ਸੀਗਾ ਉਹ ਖਤਮ ਹੋਇਆ ਗਿਆ ਹੁਣ 5000 ਤੋਂ ਲੈ ਕੇ 15 ਲੱਖ ਰੁਪਏ ਤੱਕ ਜਿਹੜਾ ਉਹ ਜੁਰਮਾਨਾ ਲੱਗੂਗਾ ਔਰ ਉਹਦੇ ਵਿੱਚ ਅਸੀਂ ਇੱਕ adjudicating officer secretary level ਦੇ ਪੱਧਰ ਦਾ ਹੋਣਯੁਕਤ ਕਰਾਂਗੇ ਜਿਹਦੇ ਕੋਲੇ ਜਾ ਕੇ ਸਾਰੀ ਜਿਹੜੀ ਆ ਪ੍ਰਕਿਰਿਆ ਪੂਰੀ ਹੋਊਗੀ ਕਿ ਕੀ ਉਹਨੇ ਜਿਹੜਾ ਗਲਤ ਕੰਮ ਕੀਤਾਗਾ ਔਰ ਇਸ ਤੋਂ ਬਾਅਦ ਇੱਕ ਚੇਅਰਮੈਨ ਜਿਹੜਾ ਉਹ ਵੀ ਬਣੂਗਾ ਬਟ ਲੇਕਿਨ ਕੰਸੈਂਟ ਵਾਲਾ ਜਿਹੜਾ ਚੈਪਟਰ ਹੈਗਾ ਉਹ ਸੈਕਸ਼ਨ 25 ਉਹਦੇ 'ਚ ਕੋਈ ਸੋਧ ਨਹੀਂ ਕੀਤੀ ਹੈਗੀ ਜਿਹੜਾ ਕੰਸੈਂਟ ਦਾ ਇਸ਼ੂ ਆ ਉਹਨੂੰ ਲੈ ਕੇ ਅਸੀਂ ਚੁੱਪਾ ਸ਼ਾਂਤ ਰਹੇ ਕਿਉਂਕਿ ਜੇਕਰ ਕੋਈ ਗਲਤ ਵੱਡਾ ਗਲਤ ਕੰਮ ਕਰਦਾ ਉਹ ਉਸ ਪ੍ਰਾਣੀ ਸਜ਼ਾ ਰਹੂਗੀ ਜਿਹੜੇ ਛੋਟੇ ਆਫੈਂਸਸ ਨੇਗੇ ਜਿਨ੍ਹਾਂ ਵਿੱਚ ਮੈਸਮ ਦਾ ਅਨਨੈਸੈਸਰਲੀ ਪਰ ਕਿਤਨੇ ਕਿਤੇ ਕਰਪਸ਼ਨ ਦਾ ਵੀ ਏਡਾ ਬਣ ਜਾਂਦੇ ਸੀਗੇ ਉਹਦੇ ਅੰਦਰ ਇਹ ਆ ਕਿ ਬੰਦਾ 5000 ਤੋਂ ਲੈ ਕੇ 15000 ਰੁਪਏ ਤੱਕ ਦਾ 15 ਲੱਖ ਤੱਕ ਦਾ ਸੌਰੀ ਅਸੀਂ ਪ੍ਰਬਧਾਨ ਕੀਤਾਗਾ ਇਸ ਤੋਂ ਬਿਨਾ ਅੱਜ ਇੱਕ ਅਹਿਮ ਫੈਸਲਾ ਹੋਰ ਜਿਹੜਾ ਪੰਜਾਬ ਕਾਫੀ ਲੰਬੇ ਅਰਸੇ ਤੋਂ ਜਿਹੜਾ ਪੈਂਡਿੰਗ ਪਿਆ ਸੀਗਾ ਪੰਜਾਬ ਜਨਮ ਤੇ ਮੌਤ ਰਜਿਸਟ੍ਰੇਸ਼ਨ ਨਿਯਮ 200 2004 2004 ਇਹਦੇ ਵਿੱਚ ਕੀ ਸੀਗਾ ਕਿ ਜੇਕਰ ਤੁਹਾਡੀ ਬੱਚਾ ਪੈਦਾ ਹੋਣ ਤੋਂ ਬਾਅਦ ਜੇਕਰ ਕੋਈ ਵੀ ਵਿਅਕਤੀ ਆਪਣੇ ਬੱਚੇ ਦਾ ਜਨਮ ਦੀ ਰਜਿਸਟ੍ਰੈਂਸੀ ਜਿਹੜੀ ਆ ਉਹ ਦਿਨ 1 ਇਅਰ ਨਹੀਂ ਕਰਾਉਂਦਾ ਸੀਗਾ ਤਾਂ ਉਹਨੂੰ ਮੈਜਿਸਟਰੇਟ ਸਾਹਿਬ ਕੋਲ ਜਾ ਕੇ ਉਹਨੂੰ ਅਦਾਲਤ ਦੇ ਵਿੱਚ ਜਾ ਕੇ ਉਥੋਂ ਇੱਕ ਆਰਡਰ ਪਾਸ ਕਰਵਾਉਣਾ ਪੈਂਦਾ ਸੀਗਾ ਇੱਕ ਆਰਡਰ ਲੈਣਾ ਪੈਂਦਾ ਸੀਗਾ ਔਰ ਬਹੁਤ ਵੱਡਾ ਇਹਦੇ ਵਿੱਚ ਉਹਨੂੰ ਐਵੀਡੈਂਸ ਦੇਣਾ ਪੈਂਦਾ ਸੀਗੇ ਕਿ ਮੈਂ ਕਿਉਂ ਨਹੀਂ 1 ਸਾਲ ਦੇ ਅੰਦਰ ਕਰਵਾਇਆ ਇਹਦਾ ਜਨਮ ਕਿੱਥੇ ਹੋਇਆ ਸੀ ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਸੀਗੀਆਂ ਆਉਂਦੀਆਂ ਸੀਗੀਆਂ ਹੁਣ ਇਹਨੂੰ ਸੋਧ ਕੀਤਾ ਗਿਆ ਸਾਰੀਆਂ ਪਾਵਰਾਂ ਜਿਹੜੀਆਂ ਲਗੀਆਂ ਉਹ ਆਨਰੇਬਲ ਡੀਐਮ ਸਾਹਿਬ ਅਧਤੀਆ ਡਿਪਟੀ ਕਮਿਸ਼ਨਰ ਸਾਹਿਬ ਨੇ ਦਿੱਤੀਆਂ ਰਹੀਆਂ ਕਿ ਸੈਲਫ ਡੈਕਲੇਰੇਸ਼ਨ ਲੈ ਕੇ ਉਹ ਜਿਹੜਾ ਆਪਣਾ ਜਨਮ ਰਜਿਸਟਰਡ ਕਰਵਾ ਸਕਦਾ ਹੈ ਇਸ ਤੋਂ ਬਿਨਾ ਇਸ ਐਕਟ ਦੇ ਅੰਦਰ ਇੱਕ ਹੋਰ ਸ਼ੋਧ ਹੋਈ ਆ ਕਿ ਜੇਕਰ ਕੋਈ ਵਿਅਕਤੀ ਕਿਸੇ ਬਿਮਾਰੀ ਨਾਲ ਉਹਦੀ ਮੌਤ ਹੁੰਦੀ ਆ ਤਾਂ ਡਾਕਟਰ ਨੂੰ ਰੀਜ਼ਨ ਜਿਹੜਾ ਸਰਟੀਫਿਕੇਟ ਤੇ ਲਿਖਣਾ ਪਊਗਾ ਸਰਟੀਫਿਕੇਟ ਦੇ ਅੰਦਰ ਲਿਖਣਾ ਪਊਗਾ ਕਿ ਇਹਦੀ ਮੌਤ ਸਿਰੋਸਿਸ ਨਾਲ ਹੋਈ ਆ ਹਾਰਟ ਅਟੈਕ ਨਾਲ ਹੋਈ ਆ ਬ੍ਰੇਨ ਅਟੈਕ ਨਾਲ ਹੋਈ ਆ ਜਾਂ ਹੋਰ ਵੀ ਜੋ ਵੀ ਰੀਜ਼ਨ ਹੈਗਾਗਾ ਜਿਹੜਾ ਵੀ ਰੀਜ਼ਨ ਹੈਗਾਗਾ ਉਹ ਰੀਜ਼ਨ ਜਿਹੜਾ ਡਾਕਟਰ ਨੂੰ ਸਾਈਡ ਕਰਨਾ ਪਊਗਾ ਉਹੀ ਰੀਜ਼ਨ ਜਿਹੜਾ ਉਹ ਅੱਗੇ ਸਰਟੀਫਿਕੇਟ ਚ ਹੋਊਗਾ ਕਿਉਂਕਿ ਨਹੀਂ ਵਿਦਆਊਟ ਰੀਜ਼ਨ ਕਈ ਵਾਰ ਕਾਨੂੰਨੀ ਲੀਗਲ ਪ੍ਰੋਬਲਮਾਂ ਆਉਂਦੀਆਂ ਸੀਗੀਆਂ ਜੇ ਮੈਂ ਕਹਿ ਲਵਾਂ ਮੈਂ ਵਕੀਲ ਹਾਂ ਇਸ ਕਰਕੇ ਮੈਂ ਕਹਿ ਸਕਦਾਗਾ ਕਿ ਜੇਕਰ ਕਿਸੇ ਨੇ ਵਿਲ ਵਸੀਅਤ ਕਰਾਈਆ ਉਹ ਕਈ ਵਾਰ ਕੀ ਹੁੰਦਾ ਸੀਗਾ ਮੌਤ ਤੋਂ 4 ਦਿਨ ਪਹਿਲਾਂ ਵਸੀਅਤ ਹੋ ਜਾਂਦੀ ਸੀਗੀ ਔਰ ਪਤਾ ਹੁਣ ਲੱਗ ਜਾ ਕਰੂਗਾ ਡਾਕਟਰ ਦੱਸ ਦਿਆ ਕਰੂਗਾ ਕਿ ਭਾਈ ਇਹ ਤਾਂ ਕਮੇਚ 3 ਮਹੀਨੇ ਦਾ ਪਿਆ ਸੀਗਾ ਕਈ ਵਾਰ ਹੁੰਦਾ ਨਾ ਪਿੰਡਾਂ ਚੱਲਦਾ ਸੀ ਉਹ ਮਰੇ ਤੇ ਵਿਅਕਤੀ ਤੇ 10 ਗੁੱਠਾ ਲਵਾ ਕੇ ਕੰਮ ਚ ਚਾਲਾਂ ਦੇ ਸੀਗੇ ਸੋ ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮਾਂ ਆਉਂਦੀਆਂ ਸੀਗੀਆਂ ਤੇ ਉਹਦੇ ਤੋਂ ਜਿਹੜਾ ਵੱਡੀ ਰਾਹਤ ਜਿਹੜੀ ਆ ਉਹ ਮਿਲੂਗੀ ਇਸੋ ਬਿਨਾ ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਸੀ ਮੁੱਖ ਮੰਤਰੀ ਤੀਰਥ ਯਾਤਰਾ ਦੇ ਵਿੱਚ ਵੀ ਬਦਲਾਅ ਕੀਤਾ ਗਿਆ ਪਹਿਲਾਂ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਆਉਂਦੀ ਸੀਗੀ ਹੁਣ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲੇ ਅਸੀਂ ਦਿੱਤੀ ਆ ਕਿਉਂਕਿ ਇਤਰਾਮਾਰਤ ਦਾ ਕੰਮ ਜਿਹੜਾ ਹੈਗਾ ਉਹ ਡਿਪਾਰਟਮੈਂਟ ਜਿਹੜਾ ਆਲਰੇਡੀ ਰੈਵਨਿਊ ਕੋਲੇ ਸੀਗਾ ਸੋ ਅਸੀਂ ਇਹ ਵੀ ਫੈਸਲਾ ਕੀਤਾ ਕਿ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲੇ ਜਾਊਗੀ ਔਰ ਮੁੱਖ ਮੰਤਰੀ ਸਾਹਿਬ ਇਹਦੇ ਲਈ ਇੱਕ ਸੰਮਤੀ ਦਾ ਗਠਨ ਕਰਨਗੇ ਇਹਦੇ ਲਈ ਇੱਕ ਸੰਮਤੀ ਦਾ ਗਠਨ ਕਰਨਗੇ ਜਿਹੜਾ ਕੰਮਕਾਰ ਦੇਖੂ ਕਿਹੜੇ-ਕਿਹੜੇ ਜਗ੍ਹਾ ਤੇ ਜਾਣਾ ਹੈ ਕਿਹੜੀ-ਕਿਹੜੀ ਧਾਰਮਿਕ ਜਗ੍ਹਾ ਜਿਹੜੀਆਂ ਨੇ ਆਇਡੈਂਟੀਫਾਈ ਕਰਨੀਆਂ ਨੇ ਉਹਦਾ ਕੰਮਕਾਰ ਵਿਸਥਾਰ ਸਹਿਤ ਦੁਬਾਰਾ ਜਿਹੜੀ ਇਹਦੇ ਤੇ ਸੀਐਮ ਸਾਹਿਬ ਆਰਡਰ ਜਾਰੀ ਕਰਨਗੇ ਕਿ ਕੀ-ਕੀ ਹੋ ਔਰ ਇਸ ਤੋਂ ਬਿਨਾ ਜਿਹੜੀ ਮੈਂ ਸਮਝਦਾ ਹਰੇਕ ਸਾਲ ਪੰਜਾਬ ਦੇ ਅੰਦਰ ਐਕਸਾਈਜ਼ ਦੀ ਪਾਲਿਸੀ ਆਉਂਦੀ ਆ ਪੰਜਾਬ ਦੇ ਅੰਦਰ ਕਿਉਂਕਿ ਹਰੇਕ ਪਾਲਿਸੀ ਜਿਹੜੀ ਆ ਪੰਜਾਬ ਐਕਸਾਈਜ਼ ਦੀ ਉਹ ਸਾਲਦਰ ਸਾਲ ਬਣਦੀ ਆ ਇੱਕ ਸਾਲ ਬਣਦੀ ਆ ਜਦੋਂ ਮੈਂ 2022 ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਚ ਤਾਂ ਡਿਪਾਰਟਮੈਂਟ ਜਿਹੜਾ ਉਹ ਮੈਨੂੰ ਸੌਂਪਿਆ ਗਿਆ ਤਾਂ 2022 ਦੇ ਵਿੱਚ ਜਦੋਂ ਪੰਜਾਬ ਚ ਉਸ ਸਮੇਂ ਕਾਂਗਰਸ ਪਾਰਟੀ ਨੇ ਆਪਣਾ ਰਾਹ ਛੱਡਿਆ ਜਾਂ ਉਸ ਤੋਂ ਪਹਿਲਾਂ ਮੈਂ ਗੱਲ ਕਰਾਂ ਅਕਾਲੀਦਰ ਭਾਜਪਾ ਦੀ ਤਾਂ ਉਹਨਾਂ ਸਮੇਂ ਦੇ ਦੌਰਾਨ ਸਾਰਾ ਰੈਵਨਿਊ ਜਿਹੜਾ ਪੰਜਾਬ ਦਾ ਸੀਗਾ ਉਹ ਸਿਰਫ ਔਰ ਸਿਰਫ 6100 ਕਰੋੜ ਰੁਪਏ ਤੱਕ ਸੀਮਤ ਸੀਗਾ ਸਿਰਫ ਐਕਸਾਈਜ਼ ਪਾਲਿਸੀ ਤੋਂ 6100 ਕਰੋੜ ਰੁਪਏ 6100 ਕਰੋੜ ਰੁਪਏ ਜਿਹੜੇ ਸੀ ਉਹ ਡਿਪਾਰਟਮੈਂਟ ਨੂੰ ਆਉਂਦੇ ਸੀ ਸਰਕਾਰ ਨੂੰ ਆਉਂਦੇ ਸੀ ਉਹਦੇ ਵਿੱਚ ਨਵੀਂ ਐਕਸਾਈਜ਼ ਪਾਲਿਸੀ ਜਿਹੜੀ ਲਿਆਂਦੀ ਗਈ ਨਵੀਂ ਐਕਸਾਈਜ਼ ਪਾਲਿਸੀ ਆਉਣ ਦੇ ਬਾਅਦ ਜੇ ਮੈਂ ਲਾਸਟ ਈਅਰ ਦੀ ਗੱਲ ਕਰਾਂ 24 25 ਦੀ ਗੱਲ ਕਰਾਂ ਕਿ 2024 25 ਕਿੰਨਾ ਰੈਵਨਿਊ ਆਇਆ ਤਾਂ ਉਹਦੇ ਵਿੱਚ ਅਸੀਂ 10145 ਕਰੋੜ ਰੁਪਏ ਦੇ ਟਾਰਗੇਟ ਨਿਸ਼ਚਿਤ ਕੀਤੇ ਸੀ 2024-25 10145 ਕਰੋੜ ਰੁਪਏ ਦੇ ਟਾਰਗੇਟ ਜਿਹੜੇ ਅਸੀਂ ਫਿੱਟ ਕੀਤੇ ਸੀਗੇ ਟਾਰਗੇਟ ਸੈੱਟ ਕੀਤੇ ਸੀਗੇ ਔਰ ਮੈਨੂੰ ਬੜੇ ਮਾਣ ਨਾਲ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਉਹਦੇ ਵਿੱਚ ਅਸੀਂ 10200 ਕਰੋੜ ਰੁਪਇਆ ਜਿਹੜਾ ਰੈਵਨਿਊ ਅਚੀਵ ਕਰਨ ਜਾ ਰਹੇ ਹਾਂ ਕਿਉਂਕਿ ਲਾਸਟ ਮੰਥ ਦਾ ਰੈਵਨਿਊ ਹਜੇ ਆਉਣਾ ਬਾਕੀ ਆ ਮਾਰਚ ਦਾ ਤੋ ਇਸ ਗੱਲ ਕਰਕੇ ਪਰ ਲੇਕਿਨ ਜੋ ਪਿਛਲਾ ਟ੍ਰੈਂਡ ਚੱਲਿਆ ਆਉਂਦਾਗਾ ਜੋ ਪਿਛਲੇ 11 ਮਹੀਨਿਆਂ ਦਾ ਟ੍ਰੈਂਡ ਚੱਲਿਆ ਆ ਰਿਹਾ ਉਹ ਇਹ ਸ਼ੋਅ ਕਰਦਾ ਕਿ ਬਿਲਕੁਲ ਅਸੀਂ 10200 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦੇ ਅੰਦਰ ਐਕਸੈਟ ਪਾਲਿਸੀ ਤੋਂ ਕਮਾ ਕੇ ਦੇਵਾਂਗੇ ਜਿਹੜਾ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਆ ਵੈਲਫੇਅਰ ਤੇ ਲੱਗੂਗਾ ਭਲਾਈ ਤੇ ਲੱਗੂਗਾ ਇਸ ਦੇ ਵਿੱਚ ਪਹਿਲਾਂ ਜਦੋਂ 2022 ਦੀ ਮੈਂ ਗੱਲ ਕਰਾਂ ਤਾਂ ਉਦੋਂ ਅਸੀਂ ਫਸਟ ਟਾਈਮ ਟੈਂਡਰਿੰਗ ਕੀਤਾ ਸੀ फर्स्ट टाइम टेंडरिंग की प्रक्रिया हुई सी टेंडर होया सैकेंड टाइम रिनेूवल हुई थ रिन्यू किया गया सी, और थर्ड टाइम ड्राफ्ट लॉट होया पता ड्राफ्ट लॉटरी जारी के लॉटरी कटी गई थी इस बार फिर दोबारा तो प्राइस डिस्कवर करने दे कि प्राइस जी कि डिस्कवर करनी आबारा तो ई टेंडरिंग कर रहे दबारा तो ई टेंडरिंग का प्रोसैस जोड़ा वो अभी करा ਔਰ ਇਸ ਵਾਰ ਅਸੀਂ ਜਿਹੜਾ ਰੈਵਨਿਊ ਫਿਕਸ ਕੀਤਾ ਹੈਗਾ ਜਿਹੜਾ ਟਾਰਗੇਟ ਫਿਕਸ ਕੀਤਾ ਹੈਗਾ ਜੋ ਅਸੀਂ ਅਚੀਵ ਕਰਨਾ ਹੈਗਾ ਜਿਵੇਂ ਅਸੀਂ ਪਹਿਲਾਂ ਲਗਾਤਾਰ ਸਾਡੇ ਡਿਪਾਰਟਮੈਂਟ ਦੇ ਸਾਰੇ ਅਫੀਸਰ ਸਹਿਬਾਨ ਦੇ ਸਹਿਯੋਗ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ ਇਸ ਵਾਰ ਅਸੀਂ 11000 ਬੀ 11000 ਬੀ ਕਰੋੜ ਰੁਪਏ ਦਾ ਟਾਰਗੇਟ ਫਿਕਸ ਕੀਤਾ ਹੈਗਾ ਔਰ ਮੈਨੂੰ ਪੂਰਨ ਉਮੀਦ ਹੈ ਕਿਸ ਤੋਂ ਅਸੀਂ 11000 20 ਕਰੋੜ ਰੁਪਏ ਇੱਕ ਮਾਮਾ ਹੈ ਕਿਉਂਕਿ ਜਿੰਨੇ ਅਸੀਂ ਲਾਸਟ ਇਅਰ ਦੇ ਵਿੱਚ ਜਿੰਨੇ ਵੀ ਅਸੀਂ ਟਾਰਗੇਟ ਕਿਤੇ ਉਹ 100% ਅਚੀਵ ਕੀਤੇ ਕਦੇ ਵੀ ਕਿਤੇ ਵੀ ਕਿਸੇ ਕਿਸਮ ਦਾ ਕੋਈ ਵੀ ਘਾਟਾ ਜਿਹੜਾ ਨਹੀਂ ਪਿਆ ਬਲਕਿ ਜਦੋਂ ਜਿਵੇਂ ਗੱਲ ਕਰਾਂ ਅਕਾਲੀ ਦਲ ਭਾਜਪਾ ਦੀ ਗਵਰਨਮੈਂਟ ਹੁੰਦੀ ਸੀਗੀ ਜੋ 2016 ਚ ਲਾਸਟ ਇਅਰ ਤਾਂ ਉਹਨਾਂ ਦੀ ਪਾਲਿਸੀ ਲਗਭਗ ਫੇਲ ਹੋ ਗਈ ਸੀ ਔਰ ਪੰਜਾਬ ਨੂੰ ਉਸ ਸਮੇਂ ਵੱਡਾ ਘਾਟਾ ਪਿਆ ਸੀਗਾ ਔਰ ਉਸ ਤੋਂ ਬਾਅਦ ਦੁਬਾਰੇ ਕਾਂਗਰਸ ਪਾਰਟੀ ਦੀ ਸਰਕਾਰ ਆਈ ਉਹਨਾਂ ਨੇ ਹੱਥ ਹੱਤ ਰਾਕੇ ਬੈ ਗਏ ਉਹਨਾਂ ਨੇ ਤਾਂ ਕਦੇ ਕੰਮ ਹੀ ਨਹੀਂ ਕੀਤਾ 5 ਸਾਲ 3 ਸਾਲ ਕੋਵਿਡ ਦਾ ਬਹਾਨਾ ਲਾਇਆ 2 ਸਾਲ ਰਫ ਦੀ ਲੜਾਈ ਦਾ ਬਹਾਨਾ ਲਾਇਆ ਤੇ ਕੰਮ ਕਰਕੇ ਤੁਰਦੇ ਬਣੇ ਤੇ ਇੱਕ ਵੀ ਰੈਵਨਿਊ ਜਿਹੜਾ ਨਹੀਂ ਵਧਿਆ ਇਸ ਵਾਰ ਜਿਹੜਾ ਗਰੁੱਪ ਸਾਈਜ਼ ਆ ਜੇ ਮੈਂ ਗਰੁੱਪ ਦੀ ਗੱਲ ਕਰਾਂ ਗਰੁੱਪ ਅਸੀਂ 207 ਬਣਾਏ ਨੇ 207 ਇਸ ਪਾਲਿਸੀ ਦੇ ਗਰੁੱਪ ਹੋਣਗੇ ਔਰ ਗਰੁੱਪ ਦਾ ਸਾਈਜ਼ ਜਿਹੜਾ ਰੈਵਨਿਊ ਸ਼ੇਪ ਦੀ ਮੈਂ ਗੱਲ ਕਰਾਂ ਤਾਂ 40 ਕਰੋੜ ਰੁਪਇਆ ਪਲਸ ਮਾਈਨਸ 25% ਵੈਲਿਊ ਵੇਰੀਏਸ਼ਨ ਤੇ ਰੱਖਿਆ ਗਿਆ। ਯਾਨੀ ਕਿ 40 ਕਰੋੜ ਰੱਖਿਆ 25% ਵੇਰੀਏਸ਼ਨ ਰੱਖਿਆ ਪਲਸ ਔਰ ਮਾਈਨਸ ਵਾੜ ਵੀ ਸਕਦਾ ਘਟ ਵੀ ਸਕਦਾ ਕੋਈ ਕੋਈ ਸ਼ਹਿਰੀ ਗਰੁੱਪ ਨੇ ਕੋਈ ਪਿੰਡੂ ਗਰੁੱਪ ਨੇ ਉਸ ਹਿਸਾਬ ਦੇ ਨਾਲ ਅਸੀਂ ਜਿਹੜਾ ਉਹ ਰੈਵਨਿਊ ਫਿਟ ਕੀਤਾ। ਇਸ ਤੋਂ ਬਿਨਾ ਮੇਜਰ ਜਿਹੜਾ ਹੋਇਆ ਕਿ ਦੇਸੀ ਸ਼ਰਾਬ ਦੇ ਅੰਦਰ ਦੇਸੀ ਸ਼ਰਾਬ ਦਾ ਕੋਟਾ ਜਿਹੜਾ ਪੋ 3% ਵਧਾਇਆ ਗਿਆ। ਤੇ ਜਿਹੜਾ ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਨੇਗੇ ਪੰਜਾਬ ਦੇ ਜਿਹੜੇ ਸਾਬਕਾ ਸੈਨਕ ਦੇਗੇ ਉਹਨਾਂ ਦਾ ਕਿ ਥੋਕ ਲਾਇਸੈਂਸ ਦਾ ਸੀ ਜਿਹੜਾ ਥੋਕ ਲਾਇਸੈਂਸ ਦੀ ਜਿਹੜੀ ਫੀਸ ਸੀਗੀ ਉਹ ਪਹਿਲਾਂ 5 ਲੱਖ ਰੁਪਏ ਸੀਗੀ ਸੋ ਅੱਜ ਮੈਂ ਸਮਝਦਾ ਪੰਜਾਬ ਦੇ ਸਾਬਕਾ ਫੈਜੀ ਨੂੰ ਕਾਫੀ ਰਾਹਤ ਆ ਕਿ ਉਹਨਾਂ ਦੀ ਫੀਸ ਜਿਹੜੀ ਆ ਉਹ ਅਸੀਂ ਲਾਇਸੈਂਸ ਫੀਸ ਜਿਹੜੀ ਆ ਉਹ 5 ਲੱਖ ਤੋਂ ਘਟਾ ਕੇ 2.5 ਲੱਖ ਕੀਤੀ ਆ ਸੋ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਿਹੜੇ ਫਾਰਮ ਸਟੇਜ ਦੇ ਰੈਸਲਸ ਸੀਗੇ ਅੱਜ ਕੱਲ ਨਵਾਂ ਟ੍ਰੈਂਡ ਆ ਫਾਰਮਸ ਜਾ ਕੇ ਲੋਕ ਰਹਿੰਦੇ ਨੇ ਕਿ ਫਾਰਮਾ ਦੇ ਅੰਦਰ ਲਾਇਸੈਂਸ ਜਿਹੜਾ ਮਿਲਦਾ ਸੀ ਲਿਕਰ ਦਾ ਲਾਇਸੈਂਸ ਮਿਲਦਾ ਸੀਗਾ ਉਹਦੇ ਚ ਅੱਗੇ ਉਹ 12 ਜਿਹੜੀ ਬੋਟਲਸ ਸੀ ਕੁਆਟਰ ਸੀ ਉਹ ਰੱਖ ਸਕਦਾ ਸੀਗਾ ਪਰ ਅਸੀਂ ਉਹਦੀ ਗਿਣਤੀ ਵਧਾ ਕੇ 36 ਕੀਤੀ ਆ ਜਿਦੇ ਵਿੱਚ ਬੀਅਰ ਵਾਈਨ ਜਿੰਦ ਬੋਦਕਾ ਇਸ ਤਰ੍ਹਾਂ ਦੇ ਬ੍ਰਾਂਡ ਜਿਹੜੇ ਉਹ ਆਉਣਗੇ ਇਸ ਤੋਂ ਬਿਨਾ ਬੀਅਰ ਦੀ ਸ਼ਾਪ ਐਕਸਕਲੂਸਿਵ ਜਿਹੜੀ ਬੀਅਰ ਦੀ ਸ਼ਾਪ ਸੀ ਉਹਦੀ ਵੀ ਪਹਿਲਾਂ ਪ੍ਰਤੀ ਦੁਕਾਨ 2 ਲੱਖ ਰੁਪਏ ਸੀਗੀ ਸੋ ਉਹ ਵੀ ਅਸੀਂ ਕਟਾ ਕੇ 25000 ਰੁਪਏ ਦੁਕਾਨ ਕੀਤੀ ਹੈਗੀ ਸੋ ਇਸ ਤੋਂ ਬਿਨਾ ਬਹੁਤ ਲੰਬੇ ਅਰਸੇ ਤੋਂ ਪੰਜਾਬ ਦੇ ਅੰਦਰ ਜੇ ਮੈਂ ਗੱਲ ਕਰਾਂ 2017 ਤੋਂ ਪਹਿਲਾਂ ਦੀ ਪੰਜਾਬ ਦੇ ਅੰਦਰ ਕੋਈ ਵੀ ਨਵੀਂ ਨਮਾ ਬੋਟਲਿੰਗ ਪਲੈਂਟ ਜਿਹੜਾ ਪੰਜਾਬ ਤੀਆਂ ਆਇਆ ਸੀ ਇਨਵੈਸਟਮੈਂਟ ਨੂੰ ਬਤਾਉਣ ਦੇ ਲਈ ਇਨਵੈਸਟਮੈਂਟ ਨੂੰ ਬਤਾਉਣ ਦੇ ਲਈ ਅਸੀਂ ਫੈਸਲਾ ਕੀਤਾ ਕਿ ਇਸ ਪਾਲਿਸੀ 'ਚ ਅਸੀਂ ਨਵੇਂ ਬੋਟਲਿੰਗ ਪਲਾਂ ਲਾਉਣ ਦੀ ਮਨਜ਼ੂਰੀ ਦਿੱਤੀ ਆ ਤਾਂ ਕਿ ਕੋਈ ਵੀ ਵਿਅਕਤੀ ਆ ਕੇ ਨਮਾ ਬੋਟਲਿੰਗ ਪਲਾਂਟ ਲਾ ਕੇ ਆਪਣਾ ਕੰਮਕਾਰਸ ਕਰ ਸਕੇ ਔਰ ਇੰਡਸਟਰੀ ਨੂੰ ਮੈਂ ਸਮਝਦਾ ਹੁਲਾਰਾ ਮਿਲੇਗਾ ਔਰ ਇਸ ਤੋਂ ਬਿਨਾ ਜਿਹੜਾ ਕਾਉ ਵੈਲਫੇਅਰ ਸੈਸ ਸੀਗਾ ਕਾਉ ਵੈਲਫੇਅਰ ਸੈਸ ਪਹਿਲਾਂ 1 ਰੁਪਏ ਪ੍ਰਤੀ ਪ੍ਰੂਫ ਲੀਟਰ ਹੁੰਦਾ ਸੀਗਾ ਉਹ ਹੁਣ ਅਸੀਂ ਵਧਾ ਕੇ 2 ਰੁਪਏ ਪ੍ਰਤੀ ਪ੍ਰੂਫ ਲੀਟਰ ਕੀਤਾ ਹੈਗਾ ਇਹਦੇ ਨਾਲ ਕਾਉ ਵੈਲਫੇਅਰ ਫੀਸ ਜਿਹੜੀ ਆ ਪਹਿਲਾਂ 16 ਕਰੋੜ ਰੁਪਏ ਅਗਰਾਈ ਹੋਂਦੀ ਸੀ ਸਰਾਨਾ ਹੁਣ ਉਹ 24 ਕਰੋੜ ਰੁਪਏ ਦੀ ਜਿਹੜੀ ਆ ਉਗਰਾਹੀ ਹੋਊਗੀ ਇਸ ਤੋਂ ਬਿਨਕ ਬਹੁਤ ਬਤਾਇਆ ਮੈਂ ਫੈਸਲਾ ਕਰਦੇ ਆਂ ਸਦਾ ਭਗਵੰਤ ਸਿੰਘ ਮਾਜੀ ਨੇ ਅਰ ਫੈਸਲਾ ਕੀਤਾ ਕਿ ਇਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਨਵੇਂ ਜਿਹੜੇ ਆਪਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ ਨਵੇਂ ਆਪਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ ਉਹਦੇ ਲਈ ਮੈਂ ਡਿਪਾਰਟਮੈਂਟ ਦੀ ਕਮੇਟੀ ਬਣਾਈ ਆ ਸਾਡੇ ਆਫੀਸਰ ਸਾਹਿਬਾਨ ਪੰਜਾਬ ਪੁਲਿਸ ਦੇ ਆਫੀਸਰ ਸਾਹਿਬਾਨ ਔਰ ਦੂਸਰੇ ਜਿਹੜੇ ਕੰਸਰਨਡ ਡਿਪਾਰਟਮੈਂਟ ਨੇ ਉਹਨਾਂ ਦੀ ਕਮੇਟੀ ਬਣਾ ਕੇ ਇਹਦੇ ਤਜ਼ਵੀਰ ਜਲਦੀ ਪੇਸ਼ ਕਰੂਗੀ ਤਾਂ ਕਿ ਅਸੀਂ ਉਹ ਨਵੇਂ ਪੁਲਿਸ ਸਟੇਸ਼ਨ ਬਣਾ ਸਕੀਏ ਤਾਂ ਕਿ ਇਨਫੋਰਸਮੈਂਟ ਜਿਹੜੀ ਆ ਹੋਰ ਹੋਰਸ ਸਕੇ ਇਹ ਜਿਹੜੇ ਮੋٹے ਮੋٹے ਅੱਜ ਦੇ ਕੰਸਰਨ ਸੀਗੇ ਸੋ ਹਾਂਜੀ ਇੱਕ ਮਿੰਟ ਇੱਕ ਮਿੰਟ ਸੋ ਬਿਲਕੁਲ ਇਸ ਸਕੈਲ ਪਾਲਿਸੀ ਦੇ ਨਾਲ 11000 20 ਕਰੋੜ ਰੁਪਏ ਦਾ ਰੈਵਨਿਊ ਪੈਕ ਕੀਤਾਗਾ ਸੋ ਮੈਨੂੰ ਜਿਸ ਤਰ੍ਹਾਂ ਮੇਰਾ ਪੁਰਾਣਾ 3 ਸਾਲ ਦਾ ਐਕਸਪੀਰੀਅੰਸ ਆ ਕਿ ਇਹ ਟਾਰਗੇਟਿੰਗ ਅਸੀਂ ਟਾਰਗੇਟ ਵੀ ਜਿਹੜਾ ਅਸੀਂ ਅਚੀਵ ਕਰਾਂਗੇ ਸੋ ਥੈਂਕ ਯੂ ਕੋਈ ਯਾਨੀ ਕੁਝ ਹੋਰ ਕੋਈ ਅਦਰ ਕੋਈ ਬਤਾਏ ਪੁਲਿਸ ਸਟੇਸ਼ਨ ਕਿੱਥੇ ਬਣਾਏਗੇ ਸਰ ਓਪਨ ਤਾਂ ਆਲਰੇਡੀ ਹੈ ਆਲਰੇਡੀ ਓਪਨ ਕੋਟ ਹੈ ਕਿਆ ਕਿੱਥੇ ਹੋ ਗਿਆ ਸਰ ਹਾਂ ਮੈਂ ਕੋਈ ਹਾਂ ਦੇਸੀ ਮੈਂ 3% ਠੀਕ ਹੈ नहीं नहीं वो वही वही मैं बोल रहा हूं कि मैंने एक कमेटी की तस्वीर बनाई है कि कहां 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 कहा इन्फोर्समेंट की ज्यादा जरूरत है किन डिस्ट्रिक्टों में जरूरत है वो अभी वो स्थान को आइडेंटिफाई करेगी आफ्टर दैट हम उसकी स्थापना करेंगे मतलब हमने सिद्धांत सिद्धांतक तौर पे आज इसकी रचना करने की अनुमति दे दी दी है कि इस इन्फोर्समेंट एक्सक्लूसिव फॉर नहीं नहीं देखिए काम होता है तो उसके पास ऐसा नहीं होता कई बार हो जाती है जब पुरानी सरकार थी जब कांग्रेस पार्टी की पंजाब में सरकार थी तो लगभग एक लोग मर गए थे अब तक मेरे को लगता है उनको इंसाफ नहीं मिला तो मैं समझता हूँ इन फ्यूचर ऐसा ना हो तो उसके लिए हमने इसका प्रावधान किया ਕੋਈ ਕਿ ਸਖਤੀ ਕਰਨ ਜਾਣੇ ਕਿਉਂਕਿ ਤਹਰ ਦੇਖੋ ਜਦੋਂ ਜਦੋਂ ਬਾਜਬਾਦ ਸਾਹਿਬ ਜਦੋਂ ਐਕਸਕਲੂਸਿਵ ਪੁਲਿਸ ਸਟੇਸ਼ਨ ਹੋਂਦ ਵਿੱਚ ਆ ਗਏ ਤਾਂ ਮੈਨੂੰ ਲੱਗਦਾ ਉਹ ਬਿਲਕੁਲ ਖਤਮ ਹੋ ਚੁੱਕੀ ਹੁਣ ਵੀ ਅਸੀਂ ਜਿਹੜੀ ਪ੍ਰੈਜ਼ੈਂਟ ਪਾਲਿਸੀ ਦੇ ਨਾਲ ਬਹੁਤ ਸਾਰਾ ਜਿਹੜਾ ਸਮਗਲਿੰਗ ਸੀ ਹੁੰਦੀ ਸੀ ਅਦਰ ਸਟੇਟਸ ਤੋਂ ਪੰਜਾਬ ਚ ਆਉਦੀ ਸੀ ਉਹ ਅੱਜਕੱਲ ਲਗਭਗ ਖਤਮ ਹੋ ਚੁੱਕੀ ਜਿੱਥੇ ਕਿਤੇ ਉੱਕਾ ਦੁੱਕਾ ਦਿਕੜਨਾਮਾ ਆਉਂਦੀਆਂ ਨੇ ਤਾਂ ਅਸੀਂ ਉਹਦੇ ਖਿਲਾਫ ਤੁਰੰਤ ਐਕਸ਼ਨ ਲੈਂਦੇ ਹਾਂ ਹਾਜ਼ਰ ਬੰਦੀ ਸਾਹਿਬ ਸਾਹਿਬ ਤੁਸੀਂ ਲਾਸਟ ਟਾਈਮ ਇੱਕ ਇਨੋਵੇਟਿਵ ਲੰਦਾਸ ਦਾ ਆਈਡੀਆ ਦਿਆ ਥੋਸਟ ਜੀ ਪਿਛਲੇ ਸਾਲ ਲਗਭਗ 35 ਜਿਹੜੀਆਂ ਉਹ ਸ਼ਾਪਸ ਖੁੱਲੀਆਂ ਸੀਗੀਆਂ ਔਰ ਸਾਨੂੰ ਲੱਗਿਆ ਕਿ ਐਕਸਕਲੂਸਿਵ ਬੀਅਰ ਸ਼ਾਪਸ ਜਿਹੜੀਆਂ ਕਿ ਯੰਗਸਟਰ ਮੈਂ ਬੜਾ ਓਵਰ ਮਾਈਂਡਡ ਕਹਣਾ ਕਿ ਯੰਗਸਟਰ ਜ਼ਿਆਦਾ ਬੀਅਰ ਨੂੰ ਪ੍ਰੀਫਰ ਕਰਦੇ ਨੇਗੇ ਤੋ ਉਹ ਕਿਤੇ ਨਾ ਕਿਤੇ ਜ਼ਿਆਦਾ ਹੋਣੀਆਂ ਚਾਹੀਦੀਆਂ ਸੋ ਇਸ ਲਈ ਜਿਹੜਾ ਇਹ ਐਕਸਕਲੂਸਿਵ ਬੀਅਰ ਸ਼ਾਪ ਦਾ ਅਸੀਂ ਫੀਸ ਜਿਹੜੀ ਉਹ 2 ਲੱਖ ਤੋਂ 25 ਹਜ਼ਾਰ ਨੋ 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 ਚੇਂਜ ਇਨ 11 पंजाब बीजेपी अध्यक्ष जाखड़ साहब उनका कहना है कि बीजेपी को हर रोज आम आदमी पार्टी के सुपने आते हैं जाखड़ साहब को क्योंकि आज उन्होंने कुछ ना कुछ बोलना था कहीं ना कहीं आप लोगों ने भी उनको छापना था इसीलिए आज उसने, उन्होंने ऐसा बयान दिया है कि पॉलिसी हमारे डिपार्टमेंट के सभी जितने भी हमारे ऑफिसर साहबान हैं और मेरी अध्यक्षता में और हमारी एक कैबिनेट सब कमेटी बनी थी जिसमें हमारे चार मेरे साथ तीन और मंत्री थे हम चारों ने मिलकर पॉलिसी बनाई है क्योंकि भारतीय जनता पार्टी अकाली दल और कांग्रेस वाले बहुत ही तड़फ रहे हैं उनको बहुत तकलीफ हो रही है क्योंकि जब कांग्रेस पार्टी थी पंजाब में क्योंकि तब वो कांग्रेस पार्टी के प्रधान थे जाखड़ जी उनकी देखरेख में पंजाब के 128 लोग मरे थे पंजाब के में हुस हुई थी तब उनकी आंखों में आंसू नहीं आए थे तब जाखड़ साहब जी की आंखों में आंसू नहीं आए थे क्योंकि उनकी पार्टी के लोग थे वो शराब के माफिया से लगे हुए थे पंजाब में आप लोगों ने लिखा होगा सब लोगों ने लिखा था कि पंजाब में शराब माफिया काम कर रहा था वो कांग्रेस पार्टी की देखरेख में काम कर रहा है आज वो भारतीय जनता पार्टी में है आज कुछ और बयान दे रहे हैं तो उनको सोच लेना चाहिए कि आप तब उनके आंखों में आए थे या नहीं आए थे हम तो लगातार पंजाब के एक्साइज को आगे बढ़ाने का काम कर रहे हैं थैंक यू बिल्कुल वो तो मामला जोड़ा अदालत पेंडिंग है जी जोड़ा वो मामला है कोर्ट का को वो अदालत पेंडिंग पे किसी ने अपोज नहीं किया बल्कि वो सभी लोग आए थे जब मेरी उनसे मीटिंग हुई थी तो सभी ने बड़े अच्छे तरीके से किया कि आप चाहे ई टेंडरिंग करो चाहे आप रिन्यू करो हम इस पॉलिसी को मानते हैं पूरे पूरे के पूरे एक एक आदमी के मैंने कमेंट जो है वो लिखे हुए हैं थैंक यू